2 ਮਹੀਨੇ ਤੋਂ ਬਹੁਤ ਢਿੱਲੀ ਜਿਹੜੀ ਆ ਇੱਥੇ ਦੀ ਕੰਮ ਕਾਰ ਦੀ ਸਪੀਡ ਆ ਜਿਹੜੀ ਉਹ ਚੱਲ ਰਹੀ ਆ, ਜਿਹਦੇ ਨਾਲ ਜਿਹੜਾ ਵੇਖੋ ਕਿੱਡੇ ਕਿੱਡੇ ਮਿੱਟੀ ਦੇ ਧੋੜੇ ਲੱਗੇ ਹੋਏ ਆ ਔਰ ਸਾਰਾ ਹੀ ਘੱਟਾ ਜਿਹੜਾ ਵਾ ਉਹ ਸੰਗਤਾਂ ਤੇ ਵੀ ਪੈਂਦਾ, ਗੁਰਦੁਆਰਾ ਸਾਹਿਬ ਵਿੱਚ ਵੀ ਘੱਟਾ ਜਾਂਦਾ ਔਰ ਜਿਹੜੇ ਇੱਥੇ ਦੁਕਾਨਦਾਰ ਆ ਜਿਹਨਾਂ ਦੀ ਰੋਟੀ ਰੋਜੀ ਆ, ਉਹਨਾਂ ਦਾ ਵੀ ਸਾਰਾ ਸਮਾਨ ਘੱਟੇ ਨਾਲ ਭਰਿਆ ਜਾਂਦਾ। ਇਹਦੇ ਵੱਲ ਚੇਚਾ ਤੌਰ ਤੇ ਜਿੱਥੇ ਪੰਜਾਬ ਸਰਕਾਰ ਦੀ ਸਾਰੀ ਮਿਨਿਸਟਰੀ ਧਿਆਨ ਦੇਵੇ, ਉੱਥੇ ਕਪੂਰਥਲੇ ਦੇ ਡੀਸੀ ਸਾਹਿਬ ਜਿਹੜੇ ਨੇ ਬੜੇ ਸਤਿਕਾਰਯੋਗ, ਉਹਨਾਂ ਨੂੰ ਵੀ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਉਹ ਇੱਥੇ ਚੇਚਾ ਤੌਰ ਤੇ ਆਪਣਾ ਜਿਹੜਾ ਟੂਰ ਕਰਨ ਤੇ ਇਹਨੂੰ ਬੜੀ ਛੇਤੀ ਸਪੀਡ ਵਿੱਚ ਚਲਾ ਕੇ ਜਿਹੜਾ ਸੰਗਤਾਂ ਨੂੰ ਬਹੁਤ ਵੱਡੀ ਮੁਸ਼ਕਲ ਆਉਂਦੀ ਹੈ ਉਹਦੇ ਤੋਂ ਸਾਨੂੰ ਜਿਹੜਾ ਛੁਟਕਾਰਾ ਦਿਵਾਉਣ। ਤੋਂ ਡੀਸੀ ਸਾਹਿਬ ਜਲੰਧਰ ਨੂੰ ਬੇਨਤੀ ਵੀ ਕੀਤੀ ਆ, ਪੰਜਾਬ ਸਰਕਾਰ ਨੂੰ ਵੀ ਬੇਨਤੀ ਕੀਤੀ ਆ ਵੀ ਇਹਨੂੰ ਛੇਤੀ ਤੋਂ ਛੇਤੀ ਜਿਹੜਾ ਇਹਨੂੰ ਕੰਮ ਨੂੰ ਰਾਤ ਦਿਨ ਸਪੀਡ ਵਿੱਚ ਕਰਕੇ ਇਹਨੂੰ ਛੇਤੀ ਮੁਕਾਉਣ। ਦੇਖੋ ਨਾ ਕਿੱਡੇ ਕਿੱਡੇ ਧੋੜੇ ਗੁਰੂ ਘਰ ਦੀ ਸਾਰੀ ਕੰਧ ਦੇ ਨਾਲ ਨਾਲ ਵੱਡੇ ਵੱਡੇ ਧੋੜੇ ਲੱਗ ਚੁੱਕੇ ਆ। ਸੋ ਵੇਖੋ ਇਹ ਸਾਡਾ ਮੁੱਖ ਮਕਸਦ ਇੱਥੇ ਆਉਣ ਦਾ ਸੀਗਾ ਕਿ ਜਿਹੜੀ ਪੰਜਾਬ ਦੀ ਸਰਕਾਰ ਵੱਲੋਂ ਸੀਵਰੇਜ ਪਾਇਆ ਜਾ ਰਿਹਾ ਸੁਲਤਾਨਪੁਰ ਔਰ ਗੁਰਦੁਆਰਾ ਬੇਰ ਸਾਹਿਬ ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਗੁਰਦੁਆਰਾ ਸਾਹਿਬ ਆ, ਇਹ ਪਵਿੱਤਰ ਧਰਤੀ ਜਿੱਥੇ ਮੈਂ ਸਮਝਦਾ ਵੀ ਸਾਰਾ ਮਾਲਵਾ, ਸਾਰਾ ਦੁਆਬਾ ਰੂਟੀਨ ਵਿੱਚ ਮੱਥਾ ਟੇਕਣ ਆਉਂਦਾ ਤੇ ਬਹੁਤ ਵੱਡੀ ਸੰਗਤਾਂ ਦੀ ਇੱਥੇ ਜਿਹੜੀ ਆ ਉਹ ਭਰਮੇ ਸੰਗਤਾਂ ਆ ਕੇ ਇੱਥੇ ਮੱਥਾ ਟੇਕਦੀਆਂ ਔਰ ਬਹੁਤ ਭੀੜ ਹੁੰਦੀ ਆ। ਔਰ 2 ਮਹੀਨੇ ਤੋਂ ਬਹੁਤ ਢਿੱਲੀ ਜਿਹੜੀ ਆ ਇੱਥੇ ਦੀ ਕੰਮ ਕਾਰ ਦੀ ਸਪੀਡ ਆ ਜਿਹੜੀ ਉਹ ਚੱਲ ਰਹੀ ਆ, ਜਿਹਦੇ ਨਾਲ ਜਿਹੜਾ ਵੇਖੋ ਕਿੱਡੇ ਕਿੱਡੇ ਮਿੱਟੀ ਦੇ ਧੋੜੇ ਲੱਗੇ ਹੋਏ ਆ ਔਰ ਸਾਰਾ ਹੀ ਘੱਟਾ ਜਿਹੜਾ ਵਾ ਉਹ ਸੰਗਤਾਂ ਤੇ ਵੀ ਪੈਂਦਾ, ਗੁਰਦੁਆਰਾ ਸਾਹਿਬ ਵਿੱਚ ਵੀ ਘੱਟਾ ਜਾਂਦਾ ਔਰ ਜਿਹੜੇ ਇੱਥੇ ਦੁਕਾਨਦਾਰ ਆ ਜਿਹਨਾਂ ਦੀ ਰੋਟੀ ਰੋਜੀ ਆ ਉਹਨਾਂ ਦਾ ਵੀ ਸਾਰਾ ਸਮਾਨ ਘੱਟੇ ਨਾਲ ਭਰਿਆ ਜਾਂਦਾ। ਔਰ ਮੈਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਉਹਨਾਂ ਦੀ ਸਮੁੱਚੀ ਮੰਤਰੀਸ਼ਿਪ ਨੂੰ, ਉਹਨਾਂ ਦੇ ਸਮੁੱਚੇ ਲੀਡਰਸ਼ਿਪਾਂ ਨੂੰ ਇਹ ਬੇਨਤੀ ਕਰਦਾ ਵੀ ਘੱਟੋ ਘੱਟ ਇਹ ਗੁਰੂ ਨਾਨਕ ਸਾਹਿਬ ਜੀ ਦਾ ਦਰ ਹੈ, ਗੁਰੂ ਨਾਨਕ ਸਾਹਿਬ ਜੀ ਨੇ ਬਹੁਤ ਚਿਰ ਇੱਥੇ ਰਹਿ ਕੇ ਸੇਵਾ ਕੀਤੀ ਆ। ਮੂਲ ਮੰਤਰ ਦਾ ਜਿਹੜਾ ਜਾਪ ਵੀ ਇੱਥੇ ਉਹਨਾਂ ਨੇ ਕੀਤਾ ਸੀ। ਇਸ ਲਈ ਇਹਦੇ ਵੱਲ ਚੇਚਾ ਤੌਰ ਤੇ ਜਿੱਥੇ ਪੰਜਾਬ ਸਰਕਾਰ ਦੀ ਸਾਰੀ ਮਿਨਿਸਟਰੀ ਧਿਆਨ ਦੇਵੇ, ਉੱਥੇ ਕਪੂਰਥਲੇ ਦੇ ਡੀਸੀ ਸਾਹਿਬ ਜਿਹੜੇ ਨੇ ਬੜੇ ਸਤਿਕਾਰਯੋਗ, ਉਹਨਾਂ ਨੂੰ ਵੀ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਉਹ ਇੱਥੇ ਚੇਚਾ ਤੌਰ ਤੇ ਆਪਣਾ ਜਿਹੜਾ ਟੂਰ ਕਰਨ, ਟੂਰ ਕਰਕੇ ਇਹਨੂੰ ਦੇਖ ਕੇ ਇਹਨੂੰ ਬੜੀ ਛੇਤੀ ਸਪੀਡ ਵਿੱਚ ਚਲਾ ਕੇ ਜਿਹੜਾ ਸੰਗਤਾਂ ਨੂੰ ਬਹੁਤ ਵੱਡੀ ਮੁਸ਼ਕਲ ਆਉਂਦੀ ਹੈ, ਉਹਦੇ ਤੋਂ ਸਾਨੂੰ ਜਿਹੜਾ ਛੁਟਕਾਰਾ ਦਿਵਾਉਣ, ਜਿਹੜੀਆਂ ਸੰਗਤਾਂ ਖੁਸ਼ੀ-ਖੁਸ਼ੀ ਆਉਣ ਤੇ ਗੁਰੂ ਘਰ ਆਪਣੀ ਸ਼ਰਧਾ ਦੇ ਨਾਲ ਮੱਥਾ ਟੇਕ ਕੇ ਜਾਣ।
ਸੋ ਕਿੰਨਾ ਕੁ ਟਾਈਮ ਹੋ ਗਿਆ ਕੰਮ ਚੱਲਦੇ ਨੂੰ?
ਇਹਨੂੰ ਤਕਰੀਬਨ 2 ਮਹੀਨੇ ਹੋ ਗਿਆ ਤੇ ਆਹ 10 ਕੁ ਦਿਨ ਤੋਂ ਤਾਂ ਇਦਾਂ ਦਾ ਵਾ ਵੀ ਹੁਣ ਕੋਈ ਮੇਰੇ ਖਿਆਲ ਬਹੁਤ ਜ਼ਿਆਦਾ ਮੁਸ਼ਕਲ ਆ, ਕਿਉਂਕਿ ਜਿਹੜੀਆਂ ਸੁਲਤਾਨਪੁਰ ਦੀਆਂ ਬਾਕੀ ਰੋਡ ਨੇ ਵਿੱਚੋਂ ਅੰਦਰ ਦੀ, ਉਹ ਵੀ ਬੜੇ ਭੀੜੇ ਆ। ਬੜਾ ਬੜਾ ਚਿਰ ਇੱਥੇ ਜਾਮ ਲੱਗਦਾ, ਬੜਾ ਬੜਾ ਟਾਈਮ ਲੱਗਦਾ, ਬੜੀ ਬੜੀ ਦੂਰ ਤੋਂ ਸੰਗਤ ਆਉਂਦੀ ਆ, ਬਹੁਤ ਬਹੁਤ ਟਾਈਮ ਜ਼ਿਆਦਾ ਉਹਨਾਂ ਨੂੰ ਲੱਗ ਜਾਂਦਾ। ਇਸ ਲਈ ਅਸੀਂ ਅੱਜ ਮੈਂ ਜੋ ਮੈਨੇਜਰ ਸਾਹਿਬ ਨੂੰ ਵੀ ਬਹੁਤ ਸਾਰੇ ਸੰਗਤਾਂ ਮਿਲੀਆਂ ਸੀਗੀਆਂ ਤੇ ਮੈਨੂੰ ਵੀ ਫੋਨ ਤੇ ਬੜਿਆਂ ਨੇ ਸੰਗਤਾਂ ਨੇ ਇਹ ਹੁਕਮ ਕੀਤਾ ਵੀ ਤੁਸੀਂ ਜਿਹੜਾ ਇਹਨੂੰ ਪ੍ਰਸ਼ਾਸਨ ਨੂੰ ਕਹਿ ਕੇ ਇਹਨੂੰ ਛੇਤੀ ਸਪੀਡ ਵਿੱਚ ਕੰਮ ਕਰਾਉਣ ਦੀ ਯਤਨ ਕਰੋ। ਮੈਂ ਅੱਜ ਆਇਆ ਸੀ, ਸਾਰਾ ਜਾਇਜ਼ਾ ਵੀ ਅਸੀਂ ਲਿਆ ਵਾ। ਤੁਹਾਡੇ ਮਾਧਿਅਮ ਤੋਂ ਡੀਸੀ ਸਾਹਿਬ ਜਲੰਧਰ ਨੂੰ ਬੇਨਤੀ ਵੀ ਕੀਤੀ ਆ, ਪੰਜਾਬ ਸਰਕਾਰ ਨੂੰ ਵੀ ਬੇਨਤੀ ਕੀਤੀ ਆ ਵੀ ਇਹਨੂੰ ਛੇਤੀ ਤੋਂ ਛੇਤੀ ਜਿਹੜਾ ਇਹਨੂੰ ਕੰਮ ਨੂੰ ਰਾਤ ਦਿਨ ਸਪੀਡ ਵਿੱਚ ਕਰਕੇ ਇਹਨੂੰ ਛੇਤੀ ਮੁਕਾਉਣ। ਵੇਖੋ ਨਾ ਕਿੱਡੇ ਕਿੱਡੇ ਤੋੜੇ ਗੁਰੂ ਘਰ ਦੀ ਸਾਰੀ ਕੰਧ ਦੇ ਨਾਲ ਨਾਲ ਵੱਡੇ ਵੱਡੇ ਤੋੜੇ ਲੱਗ ਚੁੱਕੇ ਆ। ਸੋ ਵੇਖੋ, ਇਹ ਖਾਸ ਤੌਰ ਤੇ ਸਰਕਾਰਾਂ ਦਾ ਕੰਮ ਹੁੰਦਾ ਵੀ ਇਹਨਾਂ ਦਾ ਜਿਹੜਾ ਸੰਗਤ ਨੂੰ ਕਿਸੇ ਤਰ੍ਹਾਂ ਦੀ ਤੰਗੀ ਨਾ ਆਵੇ। ਇੱਥੇ ਗੁਰੂ ਘਰ ਵਿੱਚ ਬਹੁਤ ਵੱਡੀ ਤੰਗੀ ਆ ਔਰ ਮੈਂ ਗੁਰੂ ਘਰ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੇਵਾਦਾਰ ਹੋਣ ਕਰਕੇ ਯੂਨੀਅਨ ਮੀਤ ਪ੍ਰਧਾਨ ਤੋਂ ਮੈਂ ਇਹ ਅੱਜ ਸਾਰਾ ਮੌਕਾ ਵੇਖਣ ਆਇਆ। ਸੋ ਬੇਨਤੀ ਕੀਤੀ ਆ ਤੁਹਾਡੇ ਮਾਧਿਅਮ ਰਾਹੀਂ, ਮੈਨੂੰ ਆਸ ਵੀ ਬੜੀ ਆ ਕਿ ਡੀਸੀ ਸਾਹਿਬ ਕਪੂਰਥਲਾ ਛੇਤੀ ਸਾਡੀ ਤੁਹਾਡੇ ਮਾਧਿਅਮ ਤੋਂ ਸਾਡੀ ਬੇਨਤੀ ਨੂੰ ਮੰਨਦੇ ਹੋਏ ਛੇਤੀ ਇਹਨੂੰ ਆ ਕੇ ਦੇਖ ਰੇਖ ਕਰਨਗੇ ਤੇ ਛੇਤੀ ਸਪੀਡ ਤੇ ਕੰਮ ਸ਼ੁਰੂ ਕਰਨ ਦਾ ਯਤਨ ਵੀ ਕਰਨਗੇ। ਮੈਂ ਦੋ ਕੁ ਦਿਨ ਦੇ ਵਿੱਚ ਵਿੱਚ ਮੈਨੇਜਰ ਸਾਹਿਬ ਸਰਦਾਰ ਅਵਤਾਰ ਸਿੰਘ ਦੀ ਡਿਊਟੀ ਲਾਤੀ ਆ, ਉਹ ਡੀਸੀ ਸਾਹਿਬ ਤੋਂ ਟਾਈਮ ਲੈਣਗੇ ਤੇ ਜਿੱਦਣ ਦਾ ਵੀ ਸਾਨੂੰ ਡੀਸੀ ਸਾਹਿਬ ਟਾਈਮ ਦੇਣਗੇ, ਅਸੀਂ ਜਾ ਕੇ ਵੀ ਉਹਨਾਂ ਨੂੰ ਉੱਥੇ ਬੇਨਤੀ ਕਰਕੇ ਆਵਾਂਗੇ। ਇਹਨਾਂ ਸ਼ਬਦਾਂ ਨਾਲ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।